ਟੋਡੀ ਮਹਿਲਾ ਪੰਜਵਾਂ, ਘਰ ਪੰਜਵਾਂ, ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਰਹਾਉ। ਹੇ ਭਾਈ, ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਮੇਰੇ ਪ੍ਰਭੂ ਨੇ, ਮੇਰੇ ਪ੍ਰਮਾਤਮਾ ਨੇ ਮੇਰੇ ਉੱਤੇ ਇਹੋ ਜਿਹਾ ਉਪਕਾਰ ਕਰ ਦਿੱਤਾ ਹੈ ਕਿ ਪੰਚ ਦੋਖ ਔਰ ਅਹੰ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਕਾਮ ਆਦਿਕ ਪੰਜੇ ਵਿਕਾਰ ਤੇ ਹਉਮੈ ਦਾ ਰੋਗ, ਇਹ ਸਾਰੇ ਹੀ ਮੇਰੇ ਸਰੀਰ ਦੇ ਵਿੱਚੋਂ ਬਾਹਰ ਕੱਢ ਦਿੱਤੇ ਨੇ। ਐਸਾ ਇੱਕ ਪਰ ਉਪਕਾਰ ਉਸ ਪਰਮਾਤਮਾ ਨੇ ਮੇਰੇ ਤੇ ਕਰ ਦਿੱਤਾ ਹੈ। ਗੁਰੂ ਅਰਜਨ ਸਾਹਿਬ ਸ਼ੁਕਰਾਨਾ ਕਰਦੇ ਨੇ ਇਹਨਾਂ ਪੰਕਤੀਆਂ ਦੇ ਰਾਹੀਂ ਉਸ ਪਰਮਾਤਮਾ ਦਾ। ਬੰਧਨ ਤੋਰ ਸ਼ੋਰ ਵਿਖਿਆ ਤੇ, ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਰੂਪ ਅਨਰੂਪ ਮੇਰੋ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰਿ ਰੰਗ ਭੀਨ। ਮੇਰੇ ਪ੍ਰਭੂ ਜੀ ਨੇ ਮੇਰੀਆਂ ਮਾਇਆ ਦੀਆਂ ਸਾਰੀਆਂ ਹੀ ਫਾਹੀਆਂ ਤੋੜ ਕੇ ਮੈਨੂੰ ਮਾਇਆ ਦੇ ਮੋਹ ਤੋਂ ਛੁਡਾ ਕੇ ਗੁਰੂ ਦਾ ਸ਼ਬਦ ਮੇਰੇ ਹਿਰਦੇ ਵਿੱਚ ਵਸਾ ਦਿੱਤਾ ਹੈ। ਤੇ ਸਭ ਤੋਂ ਵੱਡੀ ਗੱਲ, ਰੂਪ ਅਨਰੂਪ ਮੇਰੋ ਕਛ ਨਾ ਵਿਚਾਰਿਓ। ਜਦੋਂ ਪ੍ਰਮਾਤਮਾ ਮੇਰੇ ਤੇ ਇਹ ਪਰਉਪਕਾਰ ਕਰ ਰਿਹਾ ਸੀ, ਉਹਨੇ ਮੇਰਾ ਕੋਈ ਸੁਹਜ ਨਹੀਂ ਦੇਖਿਆ, ਕੋਈ ਕੁਹਜ ਨਹੀਂ ਦੇਖਿਆ, ਮੇਰਾ ਰੂਪ ਨਹੀਂ ਦੇਖਿਆ, ਮੇਰਾ ਕਰੂਪ ਨਹੀਂ ਦੇਖਿਆ। ਉਹਦਾ ਦਿਲ ਕੀਤਾ ਮੇਰੇ ਤੇ ਮਿਹਰ ਕਰ ਦਿੱਤੀ। ਮੈਂ ਕਿੱਦਾਂ ਦਾ ਹਾਂ ਇਹ ਨਹੀਂ ਵਿਚਾਰਿਆ, ਮੈਨੂੰ ਕਿੱਦਾਂ ਦਾ ਉਸ ਪਰਮਾਤਮਾ ਨੇ ਬਣਾਉਣਾ ਹੈ ਇਹ ਸੋਚ ਕੇ ਮੇਰੇ ਤੇ ਪਰ ਉਪਕਾਰ ਕਰਤਾ। ਤੇ ਸੱਚਾਈ ਹੈ, ਬੜੇ ਮਨੁੱਖ ਨੇ ਜੋ ਪਾਪਾਂ ਭਰੀ ਜ਼ਿੰਦਗੀ ਜਿਹਨੂੰ ਆਪਾਂ ਕਹਿ ਲਈਏ ਜਿਉਂਦੇ ਆ ਰਹੇ ਨੇ ਜਾਂ ਜਿਉਂਦੇ ਆ ਰਹੇ ਹੁੰਦੇ ਨੇ। ਆਮ ਹੀ ਜਿਹੜੇ ਕੰਮਾਂ ਨੂੰ ਅਸੀਂ ਪਾਪ ਗਿਣ ਲੈਂਦੇ ਹਾਂ, ਐਸੇ ਕੰਮ ਉਹ ਮਨੁੱਖ ਕਰਦੇ ਆ ਰਹੇ ਹੁੰਦੇ ਐ, ਪਰ ਇੱਕਦਮ ਉਹਨਾਂ ਦਾ ਦਿਲ ਫਿਰ ਜਾਂਦਾ।
ਸਾਰੇ ਪਾਪੀ ਕੰਮ ਛੱਡ ਕੇ ਪਰਮਾਤਮਾ ਦੇ ਲੜ ਲੱਗ ਜਾਂਦੇ ਆ। ਐਸੀ ਪਰਿਸਥਿਤੀ ਦੇ ਵਿੱਚ ਅਕਸਰ ਇਹ ਵੀ ਕਿਹਾ ਜਾਂਦਾ ਕਿ 100 ਚੂਹੇ ਖਾ ਕੇ ਤੇ ਬਿੱਲੀ ਹੱਜ ਨੂੰ ਚੱਲੀ। ਯਕੀਨ ਨਹੀਂ ਆਉਂਦਾ ਕਿ ਇਹ ਬੰਦਾ ਜਿਹੜਾ ਇੰਨੇ ਪਾਪ ਕਰਿਆ ਕਰਦਾ ਸੀ, ਇੱਕਦਮ ਦੁੱਧ ਦਾ ਧੋਤਾ ਕਿਵੇਂ ਹੋ ਗਿਆ, ਇੰਨਾ ਸਿਆਣਾ ਕਿਵੇਂ ਹੋ ਗਿਆ, ਚੰਗੇ ਕੰਮ ਕਿਵੇਂ ਕਰਨ ਲੱਗ ਗਿਆ। ਕੋਈ ਸ਼ੱਕ ਨਹੀਂ ਕਿ ਕਈ ਵਾਰ ਕਿਸੇ ਹੋਰ ਵੱਡੀ ਪਲੈਨਿੰਗ ਦੇ ਤਹਿਤ ਜਾਂ ਹੋਰ ਵੱਡਾ ਧੋਖਾ ਕਰਨ ਦੇ ਤਹਿਤ ਵੀ ਲੋਕ ਇੱਦਾਂ ਦਾ ਕਦਮ ਚੱਕ ਲੈਂਦੇ ਆ, ਆਪਣੀ ਛਵੀ ਨੂੰ ਹੋਰ ਢੰਗ ਦੀ ਪੇਸ਼ ਕਰ ਦਿੰਦੇ ਆ। ਪਰ ਇਹ ਵੀ ਸੱਚਾਈ ਹੈ ਕਿ ਜਦ ਤੱਕ ਤੁਸੀਂ ਪਾਪੀ ਹੋ, ਪਾਪੀ ਹੋ, ਜਿੱਦੇ ਪਰਮਾਤਮਾ ਨੇ ਸੋਚ ਲਿਆ ਕਿ ਤੁਹਾਨੂੰ ਹੁਣ ਪਾਪੀ ਨਹੀਂ ਰਹਿਣ ਦੇਣਾ, ਉਹਨੇ ਤੁਹਾਡੇ ਹਿਰਦੇ ਨੂੰ ਪਰਿਵਰਤਿਤ ਕਰ ਦੇਣਾ ਇੱਕਦਮ। ਇਹ ਕੋਈ ਹੌਲੀ ਹੌਲੀ ਹੋਣ ਵਾਲੀ ਪ੍ਰੋਸੈਸ ਵੀ ਨਹੀਂ, ਇੱਕਦਮ ਹੀ ਖਿਆਲ ਆਉਣਾ ਕਿ ਬਸ ਹੁਣ ਬਹੁਤ ਹੋ ਗਈ ਇਹ ਪਾਪਾਂ ਭਰੀ ਜ਼ਿੰਦਗੀ, ਹੁਣ ਕੋਈ ਚੱਜ ਦਾ ਕੰਮ ਕਰ ਲਈਏ, ਤੇ ਤੁਸੀਂ ਚੱਜ ਦਾ ਕੰਮ ਕਰਨ ਲੱਗ ਜਾਓਗੇ। ਜਿਹੜੀ ਇਹ ਇੱਕ ਥਿੰਕਿੰਗ ਹੈ, ਇੱਕ ਵਿਚਾਰ ਹੈ ਨਾ ਕਿ ਜੇ ਤੁਸੀਂ ਚੰਗੇ ਕੰਮ ਕਰੋਗੇ ਤੇ ਪਰਮਾਤਮਾ ਤੁਹਾਡੇ ਨਾਲ ਚੰਗਾ ਕਰੂਗਾ, ਮਾੜੇ ਕਰੋਗੇ ਤੇ ਤੁਹਾਨੂੰ ਸਜ਼ਾ ਮਿਲੂਗੀ, ਇਹ ਇੰਨ ਬਿਨ ਸਹੀ ਨਹੀਂ ਹੈ। ਮਾੜੇ ਕੰਮ ਕਰਨ ਵਾਲਿਆਂ ਤੇ ਵੀ ਪਰਮਾਤਮਾ ਪਰਉਪਕਾਰ ਕਰ ਦਿੰਦਾ। ਜਦੋਂ ਉਹ ਕਰਦਾ, ਉਹ ਤੁਹਾਡਾ ਰੂਪ ਕਰੂਪ, ਤੁਹਾਡੇ ਕੰਮ, ਤੁਹਾਡੇ ਪਾਪ, ਤੁਹਾਡੇ ਪੁੰਨ ਨਹੀਂ ਵੇਖਦਾ। ਜਿੱਦੇ ਉਹਨੇ ਤੁਹਾਡੇ ਤੇ ਮਿਹਰ ਕਰਨੀ ਹੈ, ਉਹਨੇ ਕਰ ਦੇਣੀ। ਤਾਂ ਗੁਰੂ ਸਾਹਿਬ ਕਹਿੰਦੇ ਕਿ ਤੂੰ ਮੇਰਾ ਕੋਈ ਸੁਹਜ ਕੋਈ ਕਹਜ ਨਹੀਂ ਦੇਖਿਆ, ਆਪਣੇ ਮਨ ਦੇ ਵਿੱਚ ਮੇਰੀ ਕੋਈ ਵੀ ਕਮੀ ਪੇਸ਼ੀ ਨਹੀਂ ਲਿਆਂਦੀ ਤੇ ਆਪਣੇ ਪ੍ਰੇਮ ਦੇ ਨਾਲ ਮੈਨੂੰ ਬੰਨ੍ਹਤਾ, ਮੈਨੂੰ ਆਪਣੇ ਪ੍ਰੇਮ ਰੰਗ ਦੇ ਵਿੱਚ ਭਿਉਂਤਾ। ਪੇਖਿਓ ਲਾਲਣ ਪਾਟ ਬੀਚ ਖੋਏ, ਆਨੰਦ ਚਿਤਾ ਹਰ ਖੇਪ ਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਹੇ ਨਾਨਕ ਆਖੋ, ਹੇ ਭਾਈ, ਹੁਣ ਜਦੋਂ ਸਾਰੇ ਹੀ ਵਿਚਕਾਰਲੇ ਪਰਦੇ ਦੂਰ ਕਰਕੇ ਮੈਂ ਉਸ ਸੋਹਣੇ ਲਾਲ ਨੂੰ ਵੇਖਿਆ ਹੈ। ਇਹਨੂੰ ਸਮਝਣਾ ਜ਼ਰੂਰੀ ਹੈ। ਅਕਸਰ ਅਸੀਂ ਪਰਮਾਤਮਾ ਨੂੰ ਜਦੋਂ ਚੇਤੇ ਕਰਦੇ ਹਾਂ ਤਾਂ ਵਿਚਾਲੇ ਕੋਈ ਨਾ ਕੋਈ ਪਰਦਾ ਹੁੰਦਾ ਹੈ। ਉਹ ਪਰਦਾ ਹੁੰਦਾ ਸਾਡੀਆਂ ਲਾਲਸਾਵਾਂ। ਜਾਂ ਤਾਂ ਜਦੋਂ ਸਾਡੇ ਤੇ ਕੋਈ ਮੁਸੀਬਤ ਦੀ ਘੜੀ ਹੋਵੇ ਉਦੋਂ ਪਰਮਾਤਮਾ ਨੂੰ ਚੇਤੇ ਕਰਦੇ ਹਾਂ ਕਿ ਹੇ ਪਰਮਾਤਮਾ, ਸਾਨੂੰ ਇਸ ਮੁਸੀਬਤ ਦੀ ਘੜੀ ਚੋਂ ਕੱਢ ਲੈ। ਹੁਣ ਇਹ ਜਿਹੜੀ ਸੋਚ ਹੈ, ਇਹ ਪਰਦਾ ਹੈ ਉਸ ਪਰਮਾਤਮਾ ਤੇ ਸਾਡੇ ਵਿਚਕਾਰ।
ਜਾਂ ਅਸੀਂ ਵੈਸੇ ਹੀ ਪਰਮਾਤਮਾ ਨੂੰ ਜਦੋਂ ਚੇਤੇ ਕਰਦੇ ਹਾਂ ਤਾਂ ਉਹ ਤੋਂ ਕੁਝ ਮੰਗਣ ਲਈ ਹੀ ਕਰਦੇ ਹਾਂ ਕਿ ਮੈਨੂੰ ਆਹ ਦੇ ਦੇ, ਮੈਨੂੰ ਉਹ ਦੇ ਦੇ। ਇਹ ਜਿਹੜੀਆਂ ਮੰਗਾਂ ਨੇ, ਇਹ ਸਾਡੇ ਤੇ ਉਸ ਪਰਮਾਤਮਾ ਦੇ ਵਿਚਕਾਰ ਪਰਦਾ ਹੈ। ਗੁਰੂ ਸਾਹਿਬ ਕਹਿੰਦੇ ਕਿ ਜਦੋਂ ਹੁਣ ਮੈਂ ਇਹ ਸਾਰੇ ਹੀ ਵਿਚਕਾਰਲੇ ਪਰਦੇ ਦੂਰ ਕਰਤੇ ਤੇ ਸਿਰਫ ਉਸ ਪਰਮਾਤਮਾ ਨੂੰ ਵੇਖਣ ਦੇ ਲਈ ਉਸ ਪਰਮਾਤਮਾ ਨੂੰ ਵੇਖਿਆ, ਸਿਰਫ ਤੇ ਸਿਰਫ ਉਹਦੀ ਯਾਦ ਦੇ ਵਿੱਚ ਡੁੱਬਣ ਦੇ ਲਈ ਉਸ ਪਰਮਾਤਮਾ ਨੂੰ ਯਾਦ ਕੀਤਾ। ਕੋਈ ਲਾਲਸਾ ਨਹੀਂ, ਕੋਈ ਮੁਸੀਬਤ ਤੋਂ ਬਚਣ ਦੀ ਅਰਜ਼ੀ ਨਹੀਂ, ਕੋਈ ਮੰਗ ਨਹੀਂ। ਤਾਂ ਕਹਿੰਦੇ ਮੇਰੇ ਚਿੱਤ ਦੇ ਵਿੱਚ ਆਨੰਦ ਪੈਦਾ ਹੋ ਗਿਆ। ਤੇ ਇਹ ਤੁਸੀਂ ਕਰਕੇ ਵੇਖਿਓ ਕਦੇ, ਜਦੋਂ ਅਸੀਂ ਪਰਮਾਤਮਾ ਨੂੰ ਲੋੜ ਲਈ ਯਾਦ ਕਰਦੇ ਹਾਂ ਤਾਂ ਉਹ ਇੱਕ ਕਾਰਜ ਜਿਹਾ ਹੀ ਲੱਗਦਾ ਹੈ, ਇੱਕ ਕੰਮ ਹੀ ਲੱਗਦਾ ਹੈ। ਉਸ ਤਰ੍ਹਾਂ ਪਰਮਾਤਮਾ ਨੂੰ ਯਾਦ ਕੀਤਿਆਂ ਸਾਡੇ ਹਿਰਦੇ 'ਚ ਕੋਈ ਆਨੰਦ ਦੀ ਭਾਵਨਾ ਨਹੀਂ ਪੈਦਾ ਹੁੰਦੀ। ਪਰ ਜਦੋਂ ਅਸੀਂ ਪਰਮਾਤਮਾ ਨੂੰ ਸਿਰਫ ਉਹਦੀ ਹੋਂਦ ਕਰਕੇ ਯਾਦ ਕਰਦੇ ਹਾਂ ਕਿ ਤੂੰ ਹੈਗਾ, ਤੂੰ ਮੇਰੇ ਨਾਲ ਹੈ, ਤੂੰ ਇਸ ਸ੍ਰਿਸ਼ਟੀ ਨੂੰ ਚਲਾ ਰਿਹਾ, ਉਹਦੇ ਗੁਣਾਂ ਕਰਕੇ, ਉਹਦੀ ਹੋਂਦ ਕਰਕੇ ਜਦੋਂ ਅਸੀਂ ਉਹਨੂੰ ਯਾਦ ਕਰਦੇ ਹਾਂ ਨਾ, ਸਾਡੇ ਹਿਰਦੇ 'ਚ ਆਨੰਦ ਦੇ ਜਿਵੇਂ ਫੁਹਾਰੇ ਫੁੱਟਦੇ ਆ, ਚਸ਼ਮੇ ਫੁੱਟਦੇ ਆ। ਉਹ ਸਵਾਦ, ਉਹ ਸਕੂਨ ਅਲੱਗ ਹੀ ਹੁੰਦਾ ਹੈ। ਗੁਰੂ ਸਾਹਿਬ ਵੀ ਉਸੇ ਹੀ ਪਲ ਦਾ ਜ਼ਿਕਰ ਕਰਦੇ ਪਏ ਆ ਕਿ ਜਦੋਂ ਮੈਂ ਵਿਚਕਾਰਲੇ ਪਰਦੇ ਦੂਰ ਕਰਕੇ ਤੈਨੂੰ ਵੇਖਿਆ ਤਾਂ ਆਨੰਦ ਚਿੱਤਾ ਹਰਖੇ ਪਤੀ, ਮਨ 'ਚ ਆਨੰਦ ਪੈਦਾ ਹੋ ਗਿਆ, ਖੁਸ਼ੀ ਦੇ ਨਾਲ ਮੈਂ ਗਦਗਦ ਹੋ ਉੱਠਿਆ। ਹੁਣ ਮੇਰਾ ਇਹ ਸਰੀਰ ਉਸੇ ਪ੍ਰਮਾਤਮਾ ਦਾ ਘਰ ਬਣ ਗਿਆ ਹੈ, ਉਹੀ ਇਸ ਘਰ ਦਾ ਮਾਲਕ ਬਣ ਗਿਆ ਹੈ, ਉਸੇ ਦਾ ਹੀ ਮੈਂ ਸੇਵਕ ਬਣ ਗਿਆ ਹਾਂ। ਟੋਡੀ ਮਹਿਲਾ ਪੰਜਵਾਂ। ਮਾਈ ਮੇਰੇ ਮਨ ਕੀ ਪ੍ਰੀਤ, ਇਹੀ ਕਰਮ ਧਰਮ ਜਪ ਇਹੀ, RAM ਨਾਮ ਨਿਰਮਲ ਹੈ ਰੀਤ ਰਹਾਉ। ਹੇ ਮੇਰੀ ਮਾਂ, ਗੁਰੂ ਦੀ ਕਿਰਪਾ ਦੇ ਨਾਲ ਮੇਰੇ ਮਨ ਵਿੱਚ ਪ੍ਰਮਾਤਮਾ ਦਾ ਪਿਆਰ ਪੈਦਾ ਹੋ ਗਿਆ ਹੈ। ਹੁਣ ਦੇਖੋ ਪਹਿਲਾਂ ਕੀ ਹੋਇਆ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਬੰਧਨ ਤੋਰ ਸ਼ੋਰ ਵਿਖਿਆਤੇ, ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਪਹਿਲਾਂ ਤੇ ਉਸ ਪ੍ਰਮਾਤਮਾ ਦੀ ਕਿਰਪਾ ਹੋਈ। ਗੁਰੂ ਸਾਹਿਬ ਇਹ ਦੱਸਦੇ ਨੇ, ਪਹਿਲਾਂ ਤੇ ਪ੍ਰਮਾਤਮਾ ਦੀ ਕਿਰਪਾ ਹੋਈ ਕਿ ਉਹਨਾਂ ਨੇ ਮੈਨੂੰ ਗੁਰੂ ਦੇ ਲੜ ਲਾਇਆ। ਤੇ ਫਿਰ ਕੀ ਹੋਇਆ? ਗੁਰੂ ਦੇ ਸ਼ਬਦਾਂ ਦੀ ਬਰਕਤ ਨਾਲ, ਗੁਰੂ ਦੀ ਕਿਰਪਾ ਦੇ ਨਾਲ ਪ੍ਰਮਾਤਮਾ ਦੇ ਪ੍ਰਤੀ ਪ੍ਰੇਮ ਮੇਰੇ ਹਿਰਦੇ ਵਿੱਚ ਪੈਦਾ ਹੋਇਆ।
ਸੋ ਪ੍ਰਮਾਤਮਾ ਨੇ ਸਾਨੂੰ ਗੁਰੂ ਨਾਲ ਮਿਲਾਉਣਾ ਤੇ ਗੁਰੂ ਨੇ ਸਾਨੂੰ ਪ੍ਰਮਾਤਮਾ ਨਾਲ ਮਿਲਾਉਣਾ। ਗੁਰੂ ਸਾਹਿਬ ਕਹਿੰਦੇ ਕਿ ਗੁਰੂ ਦੇ ਸ਼ਬਦਾਂ ਦੀ ਬਰਕਤ ਨਾਲ ਮੇਰੇ ਹਿਰਦੇ 'ਚ ਜਿਹੜਾ ਪ੍ਰਮਾਤਮਾ ਪ੍ਰਤੀ ਪ੍ਰੇਮ ਪੈਦਾ ਹੋ ਗਿਆ, ਮੇਰੇ ਵਾਸਤੇ ਇਹੀ ਤੀਰਥ ਇਸ਼ਨਾਨ ਆਦਿਕ ਮਿੱਥੇ ਹੋਏ ਧਾਰਮਿਕ ਕਰਮ ਹੈ, ਇਹੀ ਜਪ ਤਪ ਹੈ। ਪ੍ਰਮਾਤਮਾ ਦਾ ਨਾਮ ਸਿਮਰਨਾ ਹੀ ਜ਼ਿੰਦਗੀ ਨੂੰ ਪਵਿੱਤਰ ਕਰਨ ਦਾ ਤਰੀਕਾ ਹੈ। ਪ੍ਰਾਨ ਆਧਾਰ ਜੀਵਨ ਧਨ ਮੋਰੈ, ਦੇਖਨ ਕੋ ਦਰਸ਼ਨ ਪ੍ਰਭ ਨੀਤ। ਬਾਟ ਘਾਟ ਤੋਸਾ ਸੰਗ ਮੋਰੈ, ਮਨ ਆਪਣੇ ਕੋ ਮੈਂ ਹਰ ਸਖਾ ਕੀਤ। ਹੇ ਮਾਂ, ਮੇਰੀ ਇਹੀ ਤਾਂਘ ਹੈ ਕਿ ਮੈਨੂੰ ਸਦਾ ਪ੍ਰਭੂ ਦਾ ਦਰਸ਼ਨ ਵੇਖਣਾ ਪ੍ਰਾਪਤ ਰਹੇ। ਇਹੀ ਮੇਰੀ ਜਿੰਦ ਦਾ ਸਹਾਰਾ ਹੈ, ਮੇਰੀ ਜ਼ਿੰਦਗੀ ਦਾ ਖੱਟਿਆ ਕਮਾਇਆ ਧਨ ਹੈ। ਰਸਤੇ ਵਿੱਚ, ਪੱਤਨ ਉੱਤੇ, ਜ਼ਿੰਦਗੀ ਦੇ ਸਫ਼ਰ ਵਿੱਚ ਹਰ ਥਾਂ ਪ੍ਰਮਾਤਮਾ ਦਾ ਪਿਆਰ ਮੇਰੇ ਨਾਲ ਰਾਹ ਦਾ ਖਰਚ ਹੈ। ਜਦ ਤੱਕ ਪ੍ਰਮਾਤਮਾ ਦਾ ਨਾਮ ਮੇਰੇ ਹਿਰਦੇ ਵਿੱਚ ਵਸਿਆ ਹੋਇਆ ਹੈ, ਮੈਂ ਜੀਵਨ ਸਫ਼ਰ ਦੇ ਵਿੱਚ ਕਦੇ ਵੀ ਇਕੱਲਾ ਮਹਿਸੂਸ ਨਹੀਂ ਕਰੂੰਗਾ। ਮੈਨੂੰ ਕਦੇ ਕਿਸੇ ਚੀਜ਼ ਦੀ ਘਾਟ ਮਹਿਸੂਸ ਨਹੀਂ ਹੋਊਗੀ। ਮੇਰੇ ਰਾਹ ਦਾ ਖਰਚ ਮੇਰੇ ਨਾਲ ਹੈ। ਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਮਨ ਦੇ ਵਾਸਤੇ ਪ੍ਰਮਾਤਮਾ ਨੂੰ ਮਿੱਤਰ ਬਣਾ ਲਿਆ ਹੈ। ਸੰਤ ਪ੍ਰਸਾਦ ਭਏ ਮਨ ਨਿਰਮਲ, ਕਰ ਕਿਰਪਾ ਆਪਣੇ ਕਰ ਲੀਤ। ਸਿਮਰ ਸਿਮਰ ਨਾਨਕ ਸੁਖ ਪਾਇਆ, ਆਦ ਜੁਗਾਦ ਭਗਤਨ ਕੇ ਮੀਤ। ਹੇ ਨਾਨਕ ਆਖੋ, ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਦੇ ਮਨ ਪਵਿੱਤਰ ਹੋ ਜਾਂਦੇ ਹਨ, ਪਰਮਾਤਮਾ ਮਿਹਰ ਕਰਕੇ ਉਹਨਾਂ ਨੂੰ ਆਪਣੇ ਸੇਵਕ ਬਣਾ ਲੈਂਦਾ ਹੈ। ਸਦਾ ਪ੍ਰਮਾਤਮਾ ਦਾ ਨਾਮ ਸਿਮਰ ਕੇ ਉਹ ਆਤਮਿਕ ਆਨੰਦ ਮਾਣਦੇ ਨੇ। ਸ਼ੁਰੂ ਤੋਂ ਹੀ, ਯੁੱਗਾਂ ਦੇ ਸ਼ੁਰੂ ਤੋਂ ਹੀ ਪ੍ਰਮਾਤਮਾ ਆਪਣੇ ਭਗਤਾਂ ਦਾ ਮਿੱਤਰ ਰਿਹਾ ਹੈ। ਟੋਡੀ ਮਹਿਲਾ ਪੰਜਵਾਂ। ਪ੍ਰਭ ਜੀ ਮਿਲ ਮੇਰੇ ਪ੍ਰਾਨ, ਬਿਸਰ ਨਹੀਂ ਨਿਮਖ ਹੀਅਰੇ ਤੇ, ਆਪਣੇ ਭਗਤ ਕੋ ਪੂਰਨ ਦਾਨ। ਰਹਾਉ। ਹੇ ਪ੍ਰਭੂ ਜੀ, ਹੇ ਮੇਰੀ ਜਿੰਦ ਦੇ ਮਾਲਕ, ਮੈਨੂੰ ਮਿਲ। ਅੱਖ ਝਪਕਣ ਜਿਤਨੇ ਸਮੇਂ ਵਾਸਤੇ ਵੀ ਮੇਰੇ ਹਿਰਦੇ ਤੋਂ ਤੂੰ ਨਾ ਭੁੱਲ। ਬਿਸਰ ਨਹੀਂ ਨਿਮਖ ਹੀਰੇ ਤੇ, ਆਪਣੇ ਭਗਤ ਨੂੰ ਇਹ ਪੂਰੀ ਦਾਤ ਬਖਸ਼ ਕਿ ਤੂੰ ਸਦਾ ਮੇਰੇ ਹਿਰਦੇ ਵਿੱਚ ਵਸਿਆ ਰਵੇਂ।
ਖੋਵੋ ਭਰਮ ਰਾਖ ਮੇਰੇ ਪ੍ਰੀਤਮ, ਅੰਤਰ ਜਾਮੀ ਸੁਘੜ ਸੁਜਾਨ। ਕੋਟ ਰਾਜ ਨਾਮ ਧਨ ਮੇਰਾ, ਅੰਮ੍ਰਿਤ ਦ੍ਰਿਸ਼ਟ ਧਾਰੋ ਪ੍ਰਭ ਮਾਨ। ਹੇ ਮੇਰੇ ਪ੍ਰੀਤਮ, ਹੇ ਅੰਤਰਜਾਮੀ ਸੋਹਣੇ ਸੁਜਾਨ, ਮੇਰੇ ਮਨ ਦੀ ਭਟਕਣਾ ਦੂਰ ਕਰ, ਮੇਰੀ ਰੱਖਿਆ ਕਰ। ਹੇ ਪ੍ਰਭੂ, ਮੇਰੇ ਉੱਤੇ ਆਤਮਿਕ ਜੀਵਨ ਦੇਣ ਵਾਲੀ ਨਿਗਾਹ ਕਰ। ਮੇਰੇ ਵਾਸਤੇ ਤੇਰੇ ਨਾਮ ਦਾ ਧਨ ਕਰੋੜਾਂ ਬਾਦਸ਼ਾਹੀਆਂ ਦੇ ਬਰਾਬਰ ਹੈ। ਆਠ ਪਹਿਰ ਰਸਨਾ ਗੁਣ ਗਾਵੈ, ਜਸ ਪੂਰ ਅਕਾਵੈ ਸਮਰੱਥ ਕਾਨ। ਤੇਰੀ ਸ਼ਰਨ ਜੀਅਨ ਕੇ ਦਾਤੇ, ਸਦਾ ਸਦਾ ਨਾਨਕ ਕੁਰਬਾਨ। ਹੇ ਨਾਨਕ ਆਖੋ, ਹੇ ਸਭ ਤਾਕਤਾਂ ਦੇ ਮਾਲਕ, ਮਿਹਰ ਕਰ, ਮੇਰੀ ਜੀਭ ਅੱਠੇ ਪਹਿਰ ਤੇਰੇ ਗੁਣ ਗਾਉਂਦੀ ਰਹੇ, ਮੇਰੇ ਕੰਨ ਆਪਣੇ ਅੰਦਰ ਤੇਰੀ ਸਿਫਤ ਸਲਾਹ ਭਰ ਕੇ ਇਹਦੇ ਨਾਲ ਰੱਜੇ ਰਹਿਣ। ਹੇ ਸਭ ਜੀਵਾਂ ਦੇ ਦਾਤਾਰ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਥੋਂ ਸਦਾ ਹੀ ਸਦਕੇ ਜਾਂਦਾ ਹਾਂ। ਟੋਡੀ ਮਹਿਲਾ ਪੰਜਵਾਂ। ਪ੍ਰਭ ਤੇਰੇ ਪਗ ਕੀ ਧੂਰ, ਦੀਨ ਦਇਆਲ ਪ੍ਰੀਤਮ ਮਨਮੋਹਨ, ਕਰ ਕਿਰਪਾ ਮੇਰੀ ਲੋਚਾ ਪੂਰ। ਰਹਾਉ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਹੇ ਪ੍ਰੀਤਮ, ਹੇ ਮਨਮੋਹਨ, ਮਿਹਰ ਕਰ, ਮੇਰੀ ਤਾਂਘ ਪੂਰੀ ਕਰ, ਮੈਨੂੰ ਤੇਰੇ ਚਰਨਾਂ ਦੀ ਧੂੜ ਮਿਲਦੀ ਰਹੇ। ਦੈ ਦਿਸ਼ ਰਵ ਰਹਿਆ ਜਸ ਤੁਮਰਾ, ਅੰਤਰ ਜਾਮੀ ਸਦਾ ਹਜੂਰ। ਜੋ ਤੁਮਰਾ ਜਸ ਗਾਵੈ ਕਰਤੇ, ਸੇ ਜਨ ਕਬੂ ਨ ਮਰਤੇ ਚੂਰ। ਹੇ ਅੰਤਰਜਾਮੀ, ਤੂੰ ਸਦਾ ਹੀ ਸਭ ਜੀਵਾਂ ਦੇ ਅੰਗ ਸੰਗ ਰਹਿੰਦਾ ਹੈ। ਦੈ ਦਿਸ਼ ਰਵ ਰਹਿਆ ਜਸ ਤੁਮਰਾ, ਅੰਤਰਜਾਮੀ ਸਦਾ ਹਜੂਰ। ਤੇਰੀ ਸ਼ੋਭਾ ਸਾਰੇ ਸੰਸਾਰ ਦੇ ਵਿੱਚ ਖਿਲਰੀ ਰਹਿੰਦੀ ਹੈ। ਹੇ ਕਰਤਾਰ, ਜਿਹੜੇ ਮਨੁੱਖ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹਿੰਦੇ ਨੇ, ਉਹ ਮਾਇਆ ਦੀ ਖਾਤਰ ਚਿੰਤਾ ਫਿਕਰ ਕਰ ਕਰਕੇ ਕਦੇ ਵੀ ਆਤਮਿਕ ਮੌਤ ਨਹੀਂ ਸਹੇੜਦੇ। ਮਹੱਤਵਪੂਰਨ ਗੱਲ ਹੈ।
ਜਿਹੜਾ ਇਨਸਾਨ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਰੁੱਝਿਆ ਰਹਿੰਦਾ, ਉਹ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿੰਦਾ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਕੋਈ ਫਿਕਰ ਨਹੀਂ ਪਾਉਂਦਾ। ਚਿੰਤਾ ਫਿਕਰ ਉਹਦੇ ਨੇੜੇ ਵੀ ਨਹੀਂ ਢੁੱਕਦੇ। ਵੱਡਾ ਕਾਰਨ ਇਹੀ ਹੁੰਦਾ ਕਿ ਉਹਦੇ ਹਿਰਦੇ 'ਚ ਇੱਕ ਗੱਲ ਪੱਕੀ ਹੁੰਦੀ ਹੈ ਕਿ ਜੋ ਹੁੰਦਾ ਆਇਆ ਉਹਦੀ ਰਜ਼ਾ ਦੇ ਅਧੀਨ ਹੁੰਦਾ ਆਇਆ, ਜੋ ਹੋ ਰਿਹਾ ਉਹਦੀ ਰਜ਼ਾ ਅਨੁਸਾਰ ਹੋ ਰਿਹਾ, ਜੋ ਅੱਗੇ ਹੋਣਾ ਉਹ ਵੀ ਉਹਦੀ ਰਜ਼ਾ ਅਨੁਸਾਰ ਹੀ ਹੋਣਾ। ਸਾਡੇ ਜੀਵਾਂ ਦਾ ਕੋਈ ਵੱਸ ਨਹੀਂ ਚੱਲਦਾ। ਸਾਨੂੰ ਉਹਨੇ ਜਿੱਦਾਂ ਦੇ ਵਿਚਾਰ ਦੇਣੇ ਆ ਉੱਦਾਂ ਦੇ ਦੇਣੇ ਆ, ਸਾਨੂੰ ਜਿੰਨੀ ਕੁ ਹਿੰਮਤ ਦੇਣੀ ਹੈ ਓਨੀ ਕੁ ਦੇਣੀ ਹੈ। ਅਸੀਂ ਇਹ ਗੱਲਾਂ ਨਿਰਧਾਰਤ ਨਹੀਂ ਕਰ ਸਕਦੇ ਕਿ ਸਾਡੇ ਮਨ 'ਚ ਕਿੱਦਾਂ ਦੇ ਵਿਚਾਰ ਪੈਦਾ ਹੋਣਗੇ ਤੇ ਕਿੱਦਾਂ ਦੀ ਸਾਨੂੰ ਹਿੰਮਤ ਮਿਲੂਗੀ ਉਹਨਾਂ ਵਿਚਾਰਾਂ ਦੇ ਉੱਤੇ ਕੰਮ ਕਰਨ ਦੀ। ਅਸੀਂ ਤੁੱਛ ਜਿਹੇ ਜੀਵ ਸਿਰਫ ਤੇ ਸਿਰਫ ਉਸ ਪਰਮਾਤਮਾ ਦੇ ਹੁਕਮ ਨੂੰ ਮੰਨ ਕੇ ਸਿਰੇ ਚੜ੍ਹਾ ਸਕਦੇ ਹਾਂ, ਪ੍ਰਵਾਨ ਚੜ੍ਹਾ ਸਕਦੇ ਹਾਂ। ਧੰਦ ਬੰਦ ਬਿਨਸੇ ਮਾਇਆ ਕੇ, ਸਾਧੂ ਸੰਗਤ ਮਿਟੇ ਬਿਸੂਰ। ਸੁਖ ਸੰਪਤ ਭੋਗ ਇਸ ਜੀ ਕੇ, ਬਿਨ ਹਰ ਨਾਨਕ ਜਾਣੇ ਕੂਰ। ਹੇ ਨਾਨਕ, ਜਿਹੜੇ ਮਨੁੱਖ ਕਰਤਾਰ ਦਾ ਜਸ ਗਾਉਂਦੇ ਰਹਿੰਦੇ ਹਨ, ਸਾਧ ਸੰਗਤ ਦੀ ਬਰਕਤ ਨਾਲ ਉਹਨਾਂ ਦੇ ਸਾਰੇ ਹੀ ਚਿੰਤਾ ਫਿਕਰ ਮਿਟ ਜਾਂਦੇ ਹਨ। ਉਹਨਾਂ ਵਾਸਤੇ ਮਾਇਆ ਦੇ ਧੰਦਿਆਂ ਦੀਆਂ ਫਾਹੀਆਂ ਨਾਸ ਹੋ ਜਾਂਦੀਆਂ ਹਨ। ਦੁਨੀਆ ਦੇ ਸੁੱਖ, ਧਨ, ਪਦਾਰਥ, ਇਸ ਜਿੰਦ ਨੂੰ ਪਿਆਰੇ ਲੱਗਣ ਵਾਲੇ ਮਾਇਕ ਪਦਾਰਥਾਂ ਦੇ ਭੋਗ ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹ ਮਨੁੱਖ ਇਹਨਾਂ ਸਭਨਾਂ ਨੂੰ ਹੀ ਝੂਠੇ ਜਾਣਦਾ ਹੈ। ਟੋਡੀ ਮਹਿਲਾ ਪੰਜਵਾਂ। ਮਾਈ ਮੇਰੇ ਮਨ ਕੀ ਪਿਆਸ, ਇਕ ਖਿਨ ਰਹਿ ਨਾ ਸਕੋ ਬਿਨ ਪ੍ਰੀਤਮ। ਦਰਸ਼ਨ ਦੇਖਣ ਕੋ ਧਾਰੀ ਮਨ ਆਸ ਰਹਾਉ। ਹੇ ਮਾਂ, ਪ੍ਰੀਤਮ ਪ੍ਰਭੂ ਦਾ ਦਰਸ਼ਨ ਕਰਨ ਤੋਂ ਬਿਨਾਂ ਮੈਂ ਇੱਕ ਛਿਨ ਭਰ ਵੀ ਰਹਿ ਨਹੀਂ ਸਕਦਾ। ਮੈਂ ਉਸ ਦਾ ਦਰਸ਼ਨ ਕਰਨ ਵਾਸਤੇ ਆਪਣੇ ਮਨ ਵਿੱਚ ਆਸ ਬਣਾਈ ਹੋਈ ਹੈ। ਮੇਰੇ ਮਨ ਦੀ ਇਹ ਪਿਆਸ ਸਦਾ ਟਿਕੀ ਰਹਿੰਦੀ ਹੈ। ਸਿਮਰੋ ਨਾਮ ਨਿਰੰਜਨ ਕਰਤੇ, ਮਨ ਤਨ ਤੇ ਸਭ ਕਿਲ ਵਿਖ ਨਾਸ। ਪੂਰਨ ਪਾਰ ਬ੍ਰਹਮ ਸੁਖ ਦਾਤੇ, ਅਬਿਨਾਸ਼ੀ ਬਿਮਲ ਜਾ ਕੋ ਜਾਸ। ਹੇ ਮਾਂ, ਜਿਸ ਅਵਿਨਾਸ਼ੀ ਪ੍ਰਭੂ ਦੀ ਸਿਫਤ ਸਲਾਹ ਜੀਵਾਂ ਨੂੰ ਪਵਿੱਤਰ ਕਰ ਦਿੰਦੀ ਹੈ, ਉਸ ਨਿਰੰਜਨ ਕਰਤਾਰ ਦਾ, ਉਸ ਪੂਰਨ ਪਾਰ ਬ੍ਰਹਮ ਦਾ, ਉਸ ਸੁਖਦਾਤੇ ਦਾ ਨਾਮ ਮੈਂ ਸਦਾ ਹੀ ਸਿਮਰਦਾ ਰਹਿੰਦਾ ਹਾਂ। ਸਿਮਰਨ ਦੀ ਬਰਕਤ ਨਾਲ ਹੇ ਮਾਂ, ਮਨ ਤੋਂ ਤਨ ਤੋਂ ਸਾਰੇ ਪਾਪ ਦੂਰ ਹੋ ਜਾਂਦੇ ਹਨ। ਸੰਤ ਪ੍ਰਸਾਦ ਮੇਰੇ ਪੂਰ ਮਨੋਰਥ, ਕਰ ਕਿਰਪਾ ਭੇਟੇ ਗੁਣ ਤਾਸ਼। ਸ਼ਾਂਤ ਸਹਿਜ ਸੁਖ ਮਨ ਉਪਜਿਓ, ਕੋਟ ਸੂਰ ਨਾਨਕ ਪ੍ਰਗਾਸ। ਹੇ ਨਾਨਕ ਆਖੋ, ਹੇ ਮਾਂ, ਗੁਰੂ ਦੀ ਕਿਰਪਾ ਨਾਲ ਮੇਰੀਆਂ ਮੁਰਾਦਾਂ ਪੂਰੀਆਂ ਹੋ ਗਈਆਂ ਹਨ। ਗੁਣਾਂ ਦੇ ਖਜ਼ਾਨੇ ਪ੍ਰਭੂ ਜੀ ਮਿਹਰ ਕਰਕੇ ਮੈਨੂੰ ਮਿਲ ਪਏ ਹਨ। ਮੇਰੇ ਮਨ ਵਿੱਚ ਸ਼ਾਂਤੀ ਪੈਦਾ ਹੋ ਗਈ ਹੈ, ਆਤਮਿਕ ਅਡੋਲਤਾ ਦੇ ਸੁੱਖ ਪੈਦਾ ਹੋ ਗਏ ਹਨ। ਮਾਨੋ ਕਰੋੜਾਂ ਸੂਰਜਾਂ ਦਾ ਮੇਰੇ ਅੰਦਰ ਚਾਨਣ ਹੋ ਗਿਆ ਹੈ, ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 716ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਪਿਛਲੇ ਅੰਗ ਦੀ ਗੁਰਬਾਣੀ ਦੇ ਨਾਲ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਧ ਤੱਕ ਸਮਾਪਤ ਕਰ ਲਿਆ। ਪਹਿਲਾ ਭਾਗ ਕਹਿ ਲਈਏ ਆਪਾਂ ਸਮਾਪਤ ਕਰ ਲਿਆ ਤੇ ਇਸ ਅੰਗ ਦੀ ਗੁਰਬਾਣੀ ਦੇ ਨਾਲ ਦੂਜੇ ਭਾਗ ਦੇ ਵਿੱਚ ਆਪਾਂ ਪੈਰ ਧਰ ਲਿਆ ਹੈ। ਕਈ ਸਾਲ ਲੱਗ ਗਏ ਨੇ ਪਹਿਲਾ ਭਾਗ ਸਮੇਟਦੇ ਹਾਂ। ਅਰਦਾਸ ਬੇਨਤੀ ਕਰਦੇ ਹਾਂ ਉਸ ਪਰਮਾਤਮਾ ਅੱਗੇ ਕਿ ਦੂਸਰੇ ਭਾਗ ਤੇ ਇੰਨਾ ਸਮਾਂ ਨਾ ਲੱਗੇ। ਇਸ ਅੰਗ ਦੀ ਗੁਰਬਾਣੀ ਦੀ ਸ਼ੁਰੂਆਤ ਗੁਰੂ ਸਾਹਿਬ ਉਸ ਪਰਮਾਤਮਾ ਦੇ ਪਰ ਉਪਕਾਰ ਦੀ ਵਿਆਖਿਆ ਤੋਂ ਕਰਦੇ ਨੇ ਕਿ ਕਿਵੇਂ ਇੱਕ ਪਾਪੀ ਮਨੁੱਖ ਨੂੰ ਵੀ ਇੱਕ ਪਲ ਦੇ ਵਿੱਚ ਉਹ ਪਰਮਾਤਮਾ ਪਵਿੱਤਰ ਕਰ ਦਿੰਦਾ, ਉਹਦੇ ਹਿਰਦੇ ਨੂੰ ਪਰਿਵਰਤਿਤ ਕਰ ਦਿੰਦਾ ਤੇ ਇਹ ਕਰਨ ਵੇਲੇ ਉਹਦਾ ਰੂਪ ਕਰੂਪ, ਉਹਦੇ ਗੁਣ, ਉਹਦੇ ਔਗਣ ਨਹੀਂ ਵੇਖਦਾ, ਕਿਉਂਕਿ ਜੇ ਇੱਦਾਂ ਵੇਖਣ ਲੱਗੇ ਤੇ ਫਿਰ ਔਗਣਾਂ ਭਰੇ ਮਨੁੱਖ ਤੇ ਸਦਾ ਔਗਣਾਂ ਭਰੇ ਹੀ ਰਹਿ ਜਾਵੇ। ਪਰਮਾਤਮਾ ਸਾਡੇ ਗੁਣ ਔਗਣ ਨਹੀਂ ਵੇਖਦਾ। ਜਦੋਂ ਕਿਸੇ ਤੇ ਪਰਉਪਕਾਰ ਕਰਨਾ ਹੋਵੇ, ਕਿਸੇ ਦੇ ਅੰਦਰੋਂ ਔਗਣਾਂ ਨੂੰ ਖਤਮ ਕਰਕੇ ਗੁਣਾਂ ਨੂੰ ਉਹਦੇ ਅੰਦਰ ਭਰਨਾ ਹੋਵੇ ਤੇ ਉਹ ਭਰ ਦਿੰਦਾ। ਤੇ ਇਸ ਅੰਗ ਦੀ ਗੁਰਬਾਣੀ ਦੀ ਸਮਾਪਤੀ ਵੀ ਗੁਰੂ ਸਾਹਿਬ ਕੁਝ ਇਸੇ ਹੀ ਭਾਵ ਤੋਂ ਕਰਦੇ ਨੇ ਕਿ ਪਰਮਾਤਮਾ ਨੂੰ ਮਿਲ ਕੇ ਉਹਨਾਂ ਦੇ ਮਨ ਵਿੱਚ ਸ਼ਾਂਤੀ, ਆਤਮਿਕ ਅਡੋਲਤਾ ਤੇ ਕਰੋੜਾਂ ਸੂਰਜਾਂ ਦਾ ਚਾਨਣ ਪੈਦਾ ਹੋ ਗਿਆ।
ਮੈਨੂੰ ਉਮੀਦ ਹੈ ਸਾਡੇ ਸਭਨਾਂ ਤੇ ਵੀ ਪ੍ਰਮਾਤਮਾ ਦੀ ਕਿਰਪਾ ਹੋਈ ਹੈ। ਕਿਸੇ ਵਕਤ ਅਸੀਂ ਗੁਰੂ ਤੋਂ ਦੂਰ ਸਾਂ, ਅੱਜ ਅਸੀਂ ਗੁਰੂ ਦੇ ਲੜ ਲੱਗੇ ਹੋਏ ਹਾਂ। ਜਿਵੇਂ ਜਿਵੇਂ ਗੁਰਬਾਣੀ ਨੂੰ ਪੜ੍ਹਦੇ ਜਾ ਰਹੇ ਹਾਂ, ਪ੍ਰਮਾਤਮਾ ਦੇ ਪ੍ਰਤੀ ਸਾਡਾ ਪ੍ਰੇਮ ਗੂੜ੍ਹਾ ਹੁੰਦਾ ਜਾ ਰਿਹਾ ਹੈ। ਪ੍ਰਮਾਤਮਾ ਦੀ ਕਿਰਪਾ ਇੱਦਾਂ ਹੀ ਬਣੀ ਰਹੇ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।